ਸਤਿ ਸ੍ਰੀ ਅਕਾਲ। ਹਾਂਜੀ, ਅੱਜ ਅਸੀਂ ਗੱਲ ਕਰਾਂਗੇ, ਕਿਸੇ ਨੇ ਸਵਾਲ ਕੀਤਾ ਸੀ ਕਿ ਕੰਜੂਸ ਅਤੇ ਕਿਰਸੀ ਬੰਦੇ ਵਿੱਚ ਕੀ ਫਰਕ ਹੁੰਦਾ ਹੈ। ਤਾਂ ਸਿਆਣੇ ਕਹਿੰਦੇ ਹਨ, ਜਿਹੜਾ ਕੰਜੂਸ ਹੁੰਦਾ ਹੈ ਉਹਦੇ ਕੋਲ ਕਿੰਨਾ ਧਨ ਦੌਲਤ ਹੋਵੇ, ਕਿੰਨੀ ਕਮਾਈ ਹੋਵੇ, ਪਰ ਉਹ ਧਨ ਦੌਲਤ ਨੂੰ ਵਰਤਦਾ ਨਹੀਂ ਹੈ। ਖਾਣ ਪੀਣ ਦੇ ਵਿੱਚ ਵੀ ਉਹ ਚੰਗਾ ਨਹੀਂ ਖਾਊਗਾ, ਕੋਸ਼ਿਸ਼ ਕਰੂਗਾ ਕਿ ਸਸਤੇ ਦੇ ਵਿੱਚ ਸਰ ਜਾਵੇ। ਕੱਪੜਾ ਪਹਿਨਣ ਖਰੀਦਣ ਦੇ ਵਿੱਚ ਵੀ ਉਹ ਕੰਜੂਸੀ ਕਰੂਗਾ। ਇੱਥੋਂ ਤੱਕ ਕਿ ਕੰਜੂਸ ਬੰਦਾ ਛੇਤੀ ਕਿਤੇ ਸਰੀਰਕ ਕੋਈ ਬਿਮਾਰੀ ਬਣ ਜਾਵੇ ਤਾਂ ਉਸਦਾ ਚੰਗੇ ਹੋਸਪਿਟਲ ਦੇ ਵਿੱਚ ਚੰਗੇ ਡਾਕਟਰ ਤੋਂ ਇਲਾਜ ਨਹੀਂ ਕਰਵਾਊਗਾ। ਕੋਸ਼ਿਸ਼ ਕਰੂਗਾ ਕਿ ਦੇਸੀ ਓਹੜ ਪੋਹੜ ਦੇ ਨਾਲ, ਛੋਟੀ ਮੋਟੀ ਗੋਲੀ ਲੈਣ ਦੇ ਨਾਲ ਫਾਇਦਾ ਹੋ ਜਾਵੇ, ਪੈਸਾ ਬਚ ਜਾਵੇ। ਅਤੇ ਜਿਹੜਾ ਕਿਰਸੀ ਹੁੰਦਾ, ਕਿਰਸੀ ਬੰਦੇ ਦੀ ਕਮਾਈ ਭਾਵੇਂ ਥੋੜ੍ਹੀ ਹੋਵੇ, ਉਦਾਹਰਨ ਦੇ ਤੌਰ 'ਤੇ ਭਾਵੇਂ ਉਹ ਸੌ ਰੁਪਈਆ ਕਮਾਉਂਦਾ ਹੈ, ਉਹਦੇ ਵਿੱਚੋਂ ਆਪਣੇ ਸਰੀਰ ਲਈ, ਆਪਣੇ ਤਨ ਲਈ, ਆਪਣੇ ਪਰਿਵਾਰ ਲਈ ਚੰਗਾ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਦੀਆਂ ਲੋੜਾਂ, ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਅਤੇ ਉਸ ਦੇ ਵਿੱਚੋਂ ਕੁਝ ਬਚਾ ਕੇ ਵੀ ਰੱਖਦਾ। ਕੰਜੂਸ ਦੀ ਆਦਤ ਹੁੰਦੀ ਹੈ ਕਿ ਸਾਰੇ ਦਾ ਸਾਰਾ ਬਚ ਜਾਵੇ ਅਤੇ ਕਿਰਸੀ ਬੰਦਾ ਜਿੱਥੇ ਆਪਦੀਆਂ ਲੋੜਾਂ, ਪਰਿਵਾਰਕ ਲੋੜਾਂ, ਸਮਾਜਿਕ ਲੋੜਾਂ ਨੂੰ ਪੂਰੀਆਂ ਕਰਦਾ ਹੋਇਆ ਆਪਣੇ ਕਮਾਈ ਦੇ ਵਿੱਚੋਂ ਕੁਝ ਬਚਾ ਲੈਂਦਾ। ਤਾਂ ਸਿਆਣੇ ਕਹਿੰਦੇ ਹਨ ਕਿ ਇਹੀ ਫਰਕ ਕਿਰਸੀ ਅਤੇ ਕੰਜੂਸ ਦੇ ਵਿੱਚ ਹੁੰਦਾ।